ਇਹ ਪਿਛਲੇ 6 ਮਹੀਨੇ ਤੋਂ ਗਰਾਊਂਡ ਲੈਵਲ ਤੇ ਐਦਾਂ ਲੱਗੇ ਹੋਏ ਆ ਪਰਿਵਾਰਾਂ ਵਿੱਚ ਜਾ ਕੇ ਦੁੱਖ ਸੁੱਖ 'ਚ ਖੜਨ ਵਾਸਤੇ, ਤੇ ਇਹਨਾਂ ਦਾ ਬਹੁਤ ਵੱਡਾ ਹੁੰਗਾਰਾ ਹੈ ਜੀ। ਦੂਸਰਾ ਕੀ ਹੈ ਜੀ, ਇਹ ਇੱਕ ਕਿਸਾਨ ਪਰਿਵਾਰ ਤੋਂ ਹੈ ਜੀ, ਕਿਸਾਨਾਂ ਬਾਰੇ ਵੀ ਇਹ ਬਹੁਤ ਚੰਗਾ ਜਾਣਦੇ ਆ ਜੀ ਤੇ ਹੋਰ ਪਬਲਿਕ ਬਾਰੇ ਵੀ। ਤੇ ਮੇਨ ਮੁੱਦਾ ਇਹਨਾਂ ਦਾ ਨਹਿਰ ਦਾ ਹੈ ਜੀ, ਜਿਹੜੀ ਨਹਿਰ ਦਾ 800 ਕਰੋੜ ਰੁਪਈਆ ਮਤਲਬ ਗਵਰਨਮੈਂਟ ਕੋਲ ਪਾਸ ਹੋਇਆ ਹੋਇਆ ਹੈ ਜੀ, ਤੇ ਉਹ ਰਿਲੀਜ਼ ਨਹੀਂ ਹੋ ਰਿਹਾ ਅੱਗੇ। ਮੇਨ ਮੁੱਦਾ ਇਹਨਾਂ ਦਾ ਉਹਦਾ ਹੈ ਜੀ। ਕੰਢੀ ਏਰੀਆ ਨੂੰ ਪਾਣੀ ਦੀ ਸਮੱਸਿਆ ਬਹੁਤ ਤਕੜੀ ਹੈ ਜੀ, ਤੇ ਉਹ ਸਮੱਸਿਆ ਇਹ ਬਾਹਰ ਕਢਾ ਕੇ ਛੱਡੂਗੇ ਜੀ। ਤੇ ਦੂਸਰਾ ਕੀ ਹੈ ਜੀ, ਇਹ ਹਰ ਬੰਦਿਆਂ ਵਿੱਚ ਵਧੀਆ ਵਿਚਰਦੇ ਆ ਤੇ ਵਧੀਆ ਸਹਿਯੋਗ ਹੈ, ਇੱਥੋਂ 100% ਟਿਕਟ ਕੱਢੂਗੇ ਹੀ ਕੱਢੂਗੇ ਜੀ। ਅਸੀਂ ਇਹਨਾਂ ਦਾ ਫਿਰ ਦੁਬਾਰਾ ਧੰਨਵਾਦ ਕਰਦੇ ਵੀ ਇਹ ਗਰਾਊਂਡ ਲੈਵਲ ਤੇ ਇੰਨਾ ਵਧੀਆ ਲੋਕਾਂ 'ਚ ਵਿਚਰਦੇ ਆ ਤੇ ਲੋਕ ਵੀ ਇਹਨਾਂ ਦਾ 100% ਸਹਿਯੋਗ ਦੇਣਗੇ ਜੀ।
ਇਸ ਵੇਲੇ ਅਸੀਂ ਲੋਕ ਸਭਾ ਚੋਣਾਂ ਵਾਸਤੇ ਜੋ ਉਮੀਦਵਾਰ ਚੁਣੇ ਗਏ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਲਵਿੰਦਰ ਸਿੰਘ ਕੰਗ, ਉਹਨਾਂ ਦੇ ਕਾਫਲੇ ਦੇ ਵਿੱਚ ਸ਼ਾਮਿਲ ਆ। ਉਹਨਾਂ ਦੇ ਨਾਲ ਕੁਝ ਸਾਥੀ ਨੇ ਜੋ ਉਹਨਾਂ ਦਾ ਸਹਿਯੋਗ ਦੇਣ ਵਾਸਤੇ ਪਹੁੰਚੇ ਹੈ। ਸਤਿ ਸ਼੍ਰੀ ਅਕਾਲ ਬਾਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਮਲਵਿੰਦਰ ਕੰਗ ਹੋਰੀ ਜੋ ਨੇ ਉਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਸੀਟ ਮਿਲੀ ਹੈ, ਕੀ ਲੱਗਦਾ ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਵੱਡਾ ਹੁੰਗਾਰਾ ਜਿਹੜਾ ਇਸ ਕਾਫਲੇ 'ਚ ਮਿਲ ਰਿਹਾ ਹੈ?
ਦੇਖੋ ਜੀ, ਇਹਨਾਂ ਦਾ ਮਾਲਵਿੰਦਰ ਕੰਗ ਦਾ ਗਰਾਊਂਡ ਲੈਵਲ ਤੇ ਪਹਿਲਾਂ ਹੀ ਬਹੁਤ ਵੱਡਾ ਯੋਗਦਾਨ ਹੈ ਜੀ। ਇਹ ਪਿਛਲੇ 6 ਮਹੀਨੇ ਤੋਂ ਗਰਾਊਂਡ ਲੈਵਲ ਤੇ ਐਦਾਂ ਲੱਗੇ ਹੋਏ ਹੈ ਪਰਿਵਾਰਾਂ ਵਿੱਚ ਜਾ ਕੇ ਦੁੱਖ ਸੁੱਖ 'ਚ ਖੜਨ ਵਾਸਤੇ, ਤੇ ਇਹਨਾਂ ਦਾ ਬਹੁਤ ਵੱਡਾ ਹੁੰਗਾਰਾ ਹੈ ਜੀ। ਦੂਸਰਾ ਕੀ ਹੈ ਜੀ, ਇਹ ਇੱਕ ਕਿਸਾਨ ਪਰਿਵਾਰ ਤੋਂ ਹੈ ਜੀ, ਕਿਸਾਨਾਂ ਬਾਰੇ ਵੀ ਇਹ ਬਹੁਤ ਚੰਗਾ ਜਾਣਦੇ ਆ ਜੀ ਤੇ ਹੋਰ ਪਬਲਿਕ ਬਾਰੇ ਵੀ। ਤੇ ਮੇਨ ਮੁੱਦਾ ਇਹਨਾਂ ਦਾ ਨਹਿਰ ਦਾ ਹੈ ਜੀ, ਜਿਹੜੀ ਨਹਿਰ ਦਾ 800 ਕਰੋੜ ਰੁਪਈਆ ਮਤਲਬ ਗਵਰਨਮੈਂਟ ਕੋਲ ਪਾਸ ਹੋਇਆ ਹੋਇਆ ਹੈ ਜੀ, ਤੇ ਉਹ ਰਿਲੀਜ਼ ਨਹੀਂ ਹੋ ਰਿਹਾ ਅੱਗੇ। ਮੇਨ ਮੁੱਦਾ ਇਹਨਾਂ ਦਾ ਉਹਦਾ ਹੈ ਜੀ, ਨਹਿਰ ਦਾ ਜੀ, ਵੀ ਇਹ ਉਸ ਨੂੰ ਕੰਢੀ ਏਰੀਆ ਨੂੰ ਪਾਣੀ ਦੀ ਸਮੱਸਿਆ ਬਹੁਤ ਤਕੜੀ ਹੈ ਜੀ, ਤੇ ਉਹ ਸਮੱਸਿਆ ਇਹ ਬਾਹਰ ਕਢਾ ਕੇ ਛੱਡੂਗੇ ਜੀ। ਤੇ ਦੂਸਰਾ ਕੀ ਹੈ ਜੀ, ਇਹ ਹਰ ਬੰਦਿਆਂ ਵਿੱਚ ਵਧੀਆ ਵਿਚਰਦੇ ਆ ਤੇ ਵਧੀਆ ਸਹਿਯੋਗ ਹੈ, ਇੱਥੋਂ 100% ਟਿਕਟ ਕੱਢੂਗੇ ਹੀ ਕੱਢੂਗੇ ਜੀ। ਠੀਕ ਹੈ।
ਅਗਰ ਮਲਵਿੰਦਰ ਕੰਗ ਹੋਰੀ ਇਸ ਸੀਟ ਤੋਂ ਜਿੱਤ ਪ੍ਰਾਪਤ ਕਰ ਲੈਂਦੇ ਨੇ ਤਾਂ ਕਿਸਾਨਾਂ ਵਾਸਤੇ ਕੋਈ ਵੱਡਾ ਬਦਲਾਵ, ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਕੁਝ ਸੋਚਿਆ ਜਾਊਗਾ?
ਬਿਲਕੁਲ ਜੀ ਬਿਲਕੁਲ, ਕਿਸਾਨਾਂ ਵਾਸਤੇ ਤਾਂ ਬਹੁਤ ਜ਼ਿਆਦਾ ਵੱਡਾ ਬਦਲਾਅ ਹੈ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਚੁੱਕਿਆ ਵੀ ਇਹ ਸਭ ਤੋਂ ਪਹਿਲਾਂ ਜੀ ਸਾਨੂੰ ਪਾਣੀ ਦੀ ਮਾਰ ਹੈ ਬਹੁਤ, ਸਾਡੀਆਂ ਫਸਲਾਂ ਵਾਸਤੇ ਸਾਨੂੰ ਪ੍ਰੋਪਰ ਪਾਣੀ ਨਹੀਂ ਮਿਲਦਾ ਹੈਗਾ ਜੀ, ਤੇ ਇਹਦੇ ਵਾਸਤੇ ਸਾਨੂੰ ਪਾਣੀ ਦੀ ਵੀ ਬਹੁਤ ਵਧੀਆ ਤਰੀਕੇ ਨਾਲ ਮਿਲੂਗੀ ਤੇ ਬਿਜਲੀ ਦੀ ਖਪਤ ਘੱਟ ਜਾਏਗੀ ਜੀ। ਤੇ ਦੂਸਰਾ ਜੀ, ਜਿਹੜੇ ਮੰਡੀਆਂ 'ਚ ਸਾਡਾ MSP ਵਗੈਰਾ ਸਾਨੂੰ ਨਹੀਂ ਮਿਲਦਾ, ਉਹਦੇ ਬਾਰੇ ਇਹਨਾਂ ਦਾ ਖਾਸ ਇਸ ਮੁੱਦੇ ਤੇ ਬੋਲਣ ਬਾਰੇ ਵਿਚਾਰ ਹੈ ਜਾਂਦਾ, ਡਿਬੇਟ ਕਰਦੇ ਆ ਜੀ, ਤੇ ਇਹਨਾਂ ਆਪਣੇ ਵੱਲੋਂ ਜੋ ਵੀ ਪ੍ਰਚਾਰ ਕਰਦੇ ਆ, ਤੇ ਕਿਸਾਨਾਂ ਦੇ ਪ੍ਰਤੀ ਤਾਂ ਬਹੁਤ ਹੀ ਇਹ ਫਾਇਦੇਮੰਦ ਸਾਬਤ ਹੋਣਗੇ ਜੀ। ਤੇ ਅਸੀਂ ਇਹਨਾਂ ਦਾ ਫਿਰ ਦੁਬਾਰਾ ਧੰਨਵਾਦ ਕਰਦੇ ਵੀ ਇਹ ਗਰਾਊਂਡ ਲੈਵਲ ਤੇ ਇੰਨਾ ਵਧੀਆ ਲੋਕਾਂ 'ਚ ਵਿਚਰਦੇ ਆ ਤੇ ਲੋਕ ਵੀ ਇਹਨਾਂ ਦਾ 100% ਸਹਿਯੋਗ ਦੇਣਗੇ ਜੀ।
ਜੀ, ਆਪ ਦੇ ਜੋ ਵੱਡੇ ਚਿਹਰੇ ਆ ਉਹਨਾਂ ਦੇ ਉੱਪਰ ਇੱਕ ਤੋਂ ਬਾਅਦ ਇੱਕ ਕਾਰਵਾਈ ਜੋ ਹੈ ਬੀਜੇਪੀ ਦੇ ਵੱਲੋਂ ਕੀਤੀ ਜਾ ਰਹੀ ਹੈ, ਇਸ ਕਾਰਵਾਈ ਨੂੰ ਕਿਵੇਂ ਦੇਖੋਗੇ?
ਇਸ ਕਾਰਵਾਈ ਨੂੰ ਤਾਂ ਤੁਸੀਂ ਦੇਖੋ ਜੀ, ਜਦੋਂ 92 ਸੀਟਾਂ ਆਈਆਂ ਸਾਡੀਆਂ ਜੀ, ਜਦੋਂ 92 ਸੀਟਾਂ ਆਈਆਂ, 92 ਸੀਟਾਂ ਆਉਣ ਤੋਂ ਬਾਅਦ ਹੀ ਬੀਜੇਪੀ ਦੀ ਤੇ ਹੋਰ ਪਾਰਟੀਆਂ ਦੀ ਨੀਂਦ ਹਰਾਮ ਹੋ ਗਈ ਜੀ। ਤੇ ਉਸ ਤੋਂ ਬਾਅਦ ਹੁਣ ਦੇਖੋ ਹਲੇ 13 MP ਹੈ ਸਾਡੇ ਜੀ, ਠੀਕ ਹੈ ਜੀ, 13 13 ਦੇ 13 ਸੀਟਾਂ ਜੇ ਇੱਥੋਂ ਸਾਨੂੰ ਆਉਣੀਆਂ ਤਾਂ ਉਹਦੇ ਨਾਲ ਕੋਈ ਜ਼ਿਆਦਾ ਪ੍ਰਭਾਵ ਨਹੀਂ ਪੈਂਦਾ, ਪਰ ਫਿਰ ਵੀ ਉਹਨਾਂ ਦੀ ਨੀਂਦ ਹਰਾਮ ਹੋ ਚੁੱਕੀ ਹੈ ਵੀ ਹਾਂ, ਇਹ ਇਹਨਾਂ ਨੂੰ ਅੱਗੇ ਨਾ ਵਧੇ ਜਾਏ, ਪੰਜਾਬ ਨੂੰ ਪਿੱਛੇ ਕਰਿਆ ਜਾਵੇ ਜੀ, ਕਿਸਾਨਾਂ ਨੂੰ ਬੇਰੋਜ਼ਗਾਰ ਚਲੇ ਜਾਵੇ, ਜਾਣੀ ਪੰਜਾਬ ਨੂੰ ਇਹ ਖਤਮ ਕਰਨਾ ਚਾਹੁੰਦੇ ਆ ਜੀ, ਵੀ ਪੰਜਾਬ ਅੱਗੇ ਨਾ ਆਵੇ, ਪੰਜਾਬ ਖਤਮ ਹੋ ਜਾਏ। ਪੰਜਾਬ ਇੱਕ ਸੂਬਾ ਹੈ ਜੀ ਜਿਹੜਾ ਕਿਸੇ ਗੱਲ ਜਾ ਕੇ ਟੱਕਰ ਲੈਂਦਾ ਜੀ, ਤੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ ਜੀ।
ਆਪ ਨੂੰ ਲੋਕਾਂ ਨੇ ਚੁਣਿਆ ਸੀ ਬਦਲਾਵ ਕਰਕੇ, ਤੇ ਕਿਹਾ ਜਾਂਦਾ ਕਿ ਬਹੁਤ ਸਾਰੇ ਬਦਲਾਵ ਪਿਛਲੇ 2 ਸਾਲਾਂ 'ਚ ਹੋਏ ਨੇ। ਆਉਣ ਵਾਲੇ 3 ਸਾਲਾਂ ਦੇ ਵਿੱਚ ਕੋਈ ਹੋਰ ਬਦਲਾਵ ਚੰਗੇ ਜਿਹੜੇ ਲੋਕਾਂ ਵਾਸਤੇ ਫਾਇਦੇਮੰਦ ਹੋਣ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਮੰਨ ਕੇ ਚੱਲੀਏ ਐਜੂਕੇਸ਼ਨ ਬਾਰੇ ਬਹੁਤ ਜ਼ਿਆਦਾ ਸਾਵਧਾਨ ਹੋ ਗਿਆ, ਤੇ ਦੂਸਰਾ ਹੈਲਥ ਬਾਰੇ ਜੀ। ਤੇ ਤੁਸੀਂ ਦੇਖ ਲਓ, ਟੀਚਰਾਂ ਨੂੰ ਕੋਈ ਟੈਂਕੀਆਂ ਤੇ ਚੜ੍ਹਦਾ ਸੀ, ਕੋਈ ਕਿਤੇ ਚੜ੍ਹਦਾ ਸੀ, ਤੇ ਹੁਣ ਜਿਹੜਾ ਆਉਣੇ ਵਾਲੇ ਟਾਈਮ 'ਚ 46,000 ਦੇ ਪਲੱਸ ਨੌਕਰੀਆਂ ਬਗੈਰ ਸਿਫਾਰਿਸ਼ ਤੋਂ, ਬਗੈਰ ਰਿਸ਼ਵਤ ਤੋਂ ਸਰਦਾਰ ਭਗਵੰਤ ਮਾਨ ਸਾਹਿਬ ਜੀ ਨੇ ਦਿੱਤੀਆਂ ਹੈ ਜੀ। ਤੇ ਆਉਣੇ ਵਾਲਾ ਵੀ ਬਦਲਾਅ ਬਹੁਤ ਹੋ ਰਿਹਾ ਐਜੂਕੇਸ਼ਨ। ਤੁਸੀਂ ਦੇਖ ਲਓ ਵੀ ਆਪਣੇ ਅੱਜ ਮਤਲਬ ਵਰਲਡ ਲੈਵਲ ਤੇ ਲਾ ਲਓ, ਤੇ ਸਾਡੇ ਅਫਸਰ ਬਣੇ ਜਿਹੜੇ ਜੀ, ਜੱਜ ਵਗੈਰਾ ਬਣੀਆਂ ਜੀ, ਲੇਡੀਜ਼ ਤੇ ਜੈਂਟਸ ਪੰਜਾਬ ਦੇ ਆ ਜੀ ਜ਼ਿਆਦਾਤਰ। ਕਿਆ ਫਰਕ ਪਿਆ ਜੀ ਵੀ ਐਜੂਕੇਸ਼ਨ। ਦੂਸਰਾ ਕੀ ਸੀ, ਸਾਡੇ ਸੂਬੇ ਨੂੰ ਉੱਪਰ ਨਹੀਂ ਤਾਂ ਚੱਕਿਆ ਜਾਂਦਾ ਜੀ, ਪੰਜਾਬ ਨੂੰ ਸਿਫਾਰਸ਼ਾਂ ਚੱਲਦੀਆਂ ਤੇ ਰਿਸ਼ਵਤ ਚੱਲਦਾ ਸੀ, ਤੇ ਹੁਣ ਕੋਈ ਰਿਸ਼ਵਤ ਨਹੀਂ, ਕੋਈ ਸਿਫਾਰਸ਼ ਨਹੀਂ। ਇਹਦੇ ਵਾਸਤੇ ਸਭ ਤੋਂ ਵੱਧ ਸਰਦਾਰ ਭਗਵੰਤ ਮਾਨ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਬਹੁਤ ਜ਼ਿਆਦਾ ਵਧੀਆ ਕਰ ਰਹੀ ਹੈ, ਤੇ ਇਹਦੇ ਵੱਲ ਸਾਨੂੰ ਬਹੁਤ ਸਹਿਯੋਗ ਮਿਲਿਆ ਹੈ। ਦੂਸਰਾ ਆਉਣੇ ਵਾਲਾ ਟਾਈਮ 'ਚ ਜੀ ਮੋਦੀ ਸਾਹਿਬ ਨੂੰ ਇਹ ਡਰ ਹੈ ਜੀ ਜ਼ਿਆਦਾ ਵੀ ਆਉਣੇ ਵਾਲੇ ਟਾਈਮ 'ਚ ਕਿਤੇ ਆਮ ਆਦਮੀ ਪਾਰਟੀ ਉੱਭਰ ਕੇ ਉੱਪਰ ਨਾ ਆ ਜਾਵੇ, ਸਭ ਤੋਂ ਜ਼ਿਆਦਾ ਇਹ ਖਤਰਾ ਹੈ ਜੀ ਮੇਨ।
ਖਰੜ ਤੋਂ ਬਲਾਕ ਪ੍ਰਧਾਨ ਸ਼ਾਮਿਲ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਮ ਆਦਮੀ ਪਾਰਟੀ ਨੂੰ ਅੱਜ ਦੇ ਇਸ ਕਾਫਲੇ ਦੇ ਵਿੱਚ ਕਿਸ ਤਰੀਕੇ ਦਾ ਹੁੰਗਾਰਾ ਮਿਲਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕੀ ਨਾਮ ਹੈ?
ਮੇਰਾ ਨਾਮ ਵਿਕਾਸ ਮੋਹਨ ਹੈ, ਮੈਂ ਖਰੜ ਬਲਾਕ ਪ੍ਰਧਾਨ ਹਾਂ।
ਜੀ।
ਅਸੀਂ ਸਾਰੇ ਜਿਹੜੇ ਹੈ ਕੈਬਨਿਟ ਮਿਨਿਸਟਰ ਅਨਮੋਲ ਗਗਨ ਮਾਨ ਜੀ ਦੀ ਟੀਮ ਵੱਲੋਂ ਹੋ ਗਏ ਹਾਂ ਜੀ। ਤੇ ਇੱਥੋਂ ਦੀ ਮਾਲਵਿੰਦਰ ਕੰਗ ਜੀ ਨੂੰ ਜਿਹੜੀ ਟਿਕਟ ਮਿਲੀ ਹੈ ਅਨੰਦਪੁਰ ਹਲਕੇ ਤੋਂ, ਤੇ ਸਾਰਿਆਂ 'ਚ ਬਹੁਤ ਉਤਸ਼ਾਹ ਹੈ, ਠੀਕ ਹੈ। ਇੱਕ ਬਹੁਤ ਹੀ ਇਮਾਨਦਾਰ, ਇੱਕ ਬਹੁਤ ਹੀ ਵਧੀਆ ਉਹ ਇਨਸਾਨ ਨੇ, ਠੀਕ ਹੈ। ਸਭ ਤੋਂ ਵੱਡੀ ਗੱਲ ਕੀ ਹੈ ਕਿ ਜਿਹੜੀ ਇਹ ਟੀਮ ਹੈ, ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ ਦੀ ਟੀਮ ਖਰੜ ਦੇ ਵਿੱਚ, ਇਹਨਾਂ ਵਿੱਚ ਉਤਸ਼ਾਹ ਹੋਰ ਜ਼ਿਆਦਾ ਤਾਂ ਵਧਿਆ ਹੈ ਕਿਉਂਕਿ ਜਿਨ੍ਹਾਂ ਨੂੰ ਅਸੀਂ ਚਾਹੁੰਦੇ ਸੀਗੇ ਕਿ ਟਿਕਟ ਮਿਲੇ, ਠੀਕ ਹੈ, ਸਾਡੀ ਸਰਕਾਰ ਨੇ ਟਿਕਟ ਉਹਨਾਂ ਨੂੰ ਹੀ ਦਿੱਤੀ ਹੈਗੀ ਹੈ। ਤੇ ਹੁਣ ਵੱਧ ਚੜ੍ਹ ਕੇ, ਠੀਕ ਹੈ, ਅਸੀਂ ਵੀ ਇਹਨਾਂ 'ਚ ਹਿੱਸਾ ਲਾਂਗੇ, ਸਾਡੀ ਟੀਮ ਪੂਰੀ ਹਿੱਸਾ ਲਏਗੀ ਔਰ ਵੱਧ ਤੋਂ ਵੱਧ ਵੋਟਾਂ ਦੇ ਵਿੱਚ ਜਿਹੜਾ ਕਿ ਆਪਾਂ ਇਹਨਾਂ ਨੂੰ ਜਿਤਾਵਾਂਗੇ। ਲੋਕਾਂ ਨੂੰ ਆਪਾਂ ਇੱਕੋ ਹੀ ਗੁਜ਼ਾਰਿਸ਼ ਕਰਦੇ ਹਾਂ, ਠੀਕ ਹੈ, ਕਿ ਸਾਡੀ ਸਰਕਾਰ ਨੇ ਜਿਹੜੇ 2 ਸਾਲਾਂ ਦੇ ਵਿੱਚ ਕੰਮ ਕੀਤੇ ਨੇ, ਉਹ ਕੰਮ ਨੂੰ ਨਜ਼ਰ ਵਿੱਚ ਰੱਖਦੇ ਹੋਏ ਹੀ ਤੁਸੀਂ ਵੋਟ ਪਾਣੀ ਹੈ।
ਜੀ।
ਜੀ।
ਜਿੱਦਾਂ 2 ਸਾਲਾਂ ਦੇ ਵਿੱਚ ਆਪ ਨੇ ਬਹੁਤ ਸਾਰੇ ਕੰਮ ਕੀਤੇ, ਪਰ ਅਜੇ ਵੀ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਇੱਕ ਸ਼ਿਕਾਇਤ ਹੈ ਕਿ ਅਜੇ ਹੋਰ ਕੰਮ ਹੋਣ। ਤੇ ਜੇਕਰ ਮਾਲਵਿੰਦਰ ਕੰਗ ਹੋਰਾਂ ਨੂੰ ਇੱਥੋਂ ਜਿੱਤ ਮਿਲ ਜਾਂਦੀ ਹੈ ਤਾਂ ਕਿਹੜੇ-ਕਿਹੜੇ ਕੰਮ ਹੈ ਜਿਹੜੇ ਹਲਕੇ ਦੇ ਵਿੱਚ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ?
2 ਸਾਲਾਂ ਦੇ ਵਿੱਚ ਹਲਕੇ ਦੇ ਵਿੱਚ ਅਗਰ ਆਪਾਂ ਪੂਰੇ ਹਲਕੇ ਦੀ ਗੱਲ ਕਰਦੇ ਹਾਂ ਅਨੰਦਪੁਰ ਸਾਹਿਬ ਦੀ, ਤਾਂ ਬਹੁਤ ਜਿਹੜੇ ਕੰਮ ਹੈ ਸਰਕਾਰ ਨੇ ਕੀਤੇ, ਜਿਵੇਂ ਕਿ ਬਿਜਲੀ ਦੇ ਬਿੱਲ ਹੈ, ਤੁਸੀਂ ਅਗਰ ਦੇਖੋਗੇ ਤਕਰੀਬਨ ਤਕਰੀਬਨ 90 ਤੋਂ ਪਲੱਸ ਪਰਸੈਂਟ ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਹੈ ਉਹ ਜਮਾਂ ਹੀ ਜ਼ੀਰੋ ਨੇ।
ਜੀ ਬਿਲਕੁਲ।
ਠੀਕ ਹੈ, ਕੰਮ ਹੋਰ ਵੀ ਬਹੁਤ ਹੋ ਰਹੇ ਨੇ, ਹਸਪਤਾਲ ਜਿਵੇਂ ਤੁਹਾਨੂੰ ਪਤਾ ਹੈ, ਠੀਕ ਹੈ, ਮੁਹੱਲਾ ਕਲੀਨਿਕ ਹੈਗਾ, ਠੀਕ ਹੈ, ਇਹ ਸਾਰੀ ਚੀਜ਼ਾਂ। ਬਾਕੀ ਦੂਸਰਾ ਸਕੂਲ ਆਫ ਐਮੀਨੈਂਸ ਹੈ, ਇਹ ਹੈ। ਹਾਲੇ ਸਿਰਫ 2 ਸਾਲ ਹੋਏ ਆ, ਪਿਛਲੇ 70 ਸਾਲਾਂ ਦੇ ਵਿੱਚ ਜੋ ਚੀਜ਼ਾਂ ਨਹੀਂ ਹੋ ਪਈਆਂ 2 ਸਾਲਾਂ ਦੇ ਵਿੱਚ ਹੋਈਆਂ ਨੇ। ਠੀਕ ਹੈ, ਜੇ ਕੰਗ ਸਾਹਿਬ ਨੂੰ ਇੱਥੋਂ ਜਿਤਾਉਂਦੇ ਆ ਤਾਂ ਤੁਸੀਂ ਦੇਖੋ ਕਿ ਜਿਹੜਾ ਉਹਨਾਂ ਦਾ ਇੱਕ ਐਮਪੀ ਫੰਡ ਹੁੰਦਾ ਉਹ ਵੀ ਉਹ ਹਲਕੇ ਵਿੱਚ ਲੱਗੇਗਾ ਤੇ ਹਲਕੇ ਦਾ ਹੋਰ ਜ਼ਿਆਦਾ ਵਿਕਾਸ ਹੋਏਗਾ।
ਪਹਿਲ ਦੇ ਆਧਾਰ ਦੇ ਉੱਤੇ ਕਿਹੜੇ ਕੰਮ ਨੂੰ ਨੇਪਰੇ ਚਾੜ੍ਹਿਆ ਜਾਏਗਾ?
ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲੀ ਜਿਹੜੀ ਜਿਹੜੀ ਚੀਜ਼ ਹੈ, ਸਭ ਤੋਂ ਜ਼ਰੂਰੀ ਹੈ, ਉਹ ਮੈਂ ਦੁਬਾਰਾ ਕਹੂੰਗਾ ਕਿ ਐਜੂਕੇਸ਼ਨ ਹੀ ਹੈ। ਠੀਕ ਹੈ, ਐਜੂਕੇਸ਼ਨ ਹੈ, ਉਸ ਤੋਂ ਬਾਅਦ ਰੁਜ਼ਗਾਰ ਆ ਜਾਂਦਾ ਤੁਹਾਡਾ, ਠੀਕ ਹੈ, ਪੜ੍ਹਾਈ ਲਿਖਾਈ, ਠੀਕ ਹੈ, ਉਸ ਤੋਂ ਬਾਅਦ ਤੁਹਾਡਾ ਰੁਜ਼ਗਾਰ ਆ ਜਾਂਦਾ ਹੈ, ਰੁਜ਼ਗਾਰ ਤੋਂ ਬਾਅਦ ਆ ਜਾਂਦਾ ਤੁਹਾਡੀ ਜਿਹੜੀ ਹੈ ਹਸਪਤਾਲ ਆ ਜਾਂਦੇ ਨੇ, ਠੀਕ ਹੈ, ਫਿਰ ਆ ਜਾਂਦੀ ਸੜਕਾਂ, ਪਾਣੀ ਪੀਣ ਦਾ ਤੇ ਨਿਕਾਸੀ ਦਾ ਪਾਣੀ, ਤੇ ਇਹ ਸਾਰੇ ਜਿਹੜੀ ਚੀਜ਼ਾਂ ਨੇ ਇਹ ਪਹਿਲ ਦੇ ਆਧਾਰ ਤੇ ਹੀ ਆਪਾਂ ਕਰਾਂਗੇ।
ਜੀ, ਔਰਤਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਨਾ ਖੁਸ਼ ਨੇ, ਕਿਉਂਕਿ ਉਹਨਾਂ ਨੂੰ 1000 ਰੁਪਏ ਦਾ ਵਾਅਦਾ ਕੀਤਾ ਗਿਆ ਸੀ, ਕਿਹਾ ਗਿਆ ਸੀ ਕਿ ਸਾਡੀਆਂ ਭੈਣਾਂ ਸੂਟ ਲੈ ਲੈਣਗੀਆਂ ਹਰ ਮਹੀਨੇ ਇੱਕ ਇੱਕ। ਇਸ ਵਾਅਦੇ ਤੋਂ ਨਾ ਖੁਸ਼ ਹੈ, ਕਦੋਂ ਪੂਰਾ ਕਰੋਗੇ?
ਦੇਖੋ ਜੀ, 2 ਸਾਲ ਦੇ ਵਿੱਚ ਜਿਹੜੇ ਆਪਾਂ ਵਾਅਦੇ ਕੀਤੇ ਆ ਉਹ ਸਾਰੇ ਹੀ ਪੂਰੇ ਕੀਤੇ ਆ। ਜਿਹੜਾ ਇਹ ਵਾਅਦਾ ਵੀ ਹੈ ਇਹ ਵੀ ਜਲਦ ਹੁਣੇ ਪੂਰਾ ਹੋਊਗਾ। ਠੀਕ ਹੈ, ਇਹਦੇ ਤੇ ਲੱਗੀ ਹੋਈ ਹੈ ਸਰਕਾਰ, ਜਿਹੜੇ ਜਿਹੜੇ ਵਾਅਦੇ ਕੀਤੇ ਉਹ ਸਾਰੇ ਪੂਰੇ ਹੋਣਗੇ। ਮੈਂ ਆਪਣੀ ਸਾਰੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਜਿੱਥੇ ਤੱਕ ਤੁਸੀਂ ਸਾਡਾ ਇੰਨਾ ਸਾਥ ਦਿੱਤਾ, ਥੋੜ੍ਹਾ ਜਿਹਾ ਹੋਰ ਸਬਰ ਤੇ ਸਾਥ ਸਾਡਾ ਦਿਓ, ਇਹ ਵੀ ਵਾਅਦਾ ਜਿਹੜਾ ਇਹ ਜ਼ਰੂਰ ਪੂਰਾ ਹੋਏਗਾ।
ਜੀ, ਜਿੱਦਾਂ ਜੇ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਵੀ ਕਿਤੇ ਨਾ ਕਿਤੇ ਕਾਫੀ ਪਿੱਛੇ ਨਜ਼ਰ ਆ ਰਹੀ, ਕਿਉਂਕਿ ਉਮੀਦਵਾਰ ਵੀ ਹਜੇ ਨਜ਼ਰ ਨਹੀਂ ਆ ਰਹੇ। ਅਕਾਲੀ ਦਲ ਵੀ ਇੱਕ ਤਰੀਕੇ ਦੇ ਨਾਲ ਨਾ ਮਾਤਰ ਕਹੀ ਜਾ ਰਹੀ ਹੈ। ਹੁਣ ਟੱਕਰ ਜਿਹੜੀ ਹੈ ਸਿੱਧੀ ਬੀਜੇਪੀ ਤੇ ਆਪ ਦੇ ਵਿਚਾਲੇ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜੀਆਂ ਹੁਣ ਮੇਅਰ ਦੀਆਂ ਚੋਣਾਂ ਹੋਈਆਂ ਸੀ ਉਸ ਦੇ ਵਿੱਚ ਵੀ ਕਾਫੀ ਜ਼ਿਆਦਾ ਘੋਟਾਲਾ ਨਜ਼ਰ ਆਇਆ ਸੀਗਾ, ਜਿਸ ਤੋਂ ਬਾਅਦ ਦੁਬਾਰਾ ਚੋਣਾਂ ਹੋਈਆਂ ਸੀ, ਫਿਰ ਆਪ ਦੀ ਜਿੱਤ ਹੋਈ ਸੀ। ਲਗਾਤਾਰ ਬੀਜੇਪੀ ਦੇ ਵੱਲੋਂ ਵਾਰ ਵੀ ਕੀਤੇ ਜਾ ਰਹੇ ਆਪ ਦੇ ਉੱਤੇ, ਇਹਨਾਂ ਵਾਰਾਂ ਨੂੰ ਕਿਵੇਂ ਦੇਖੋਗੇ? ਜੋ ਕੁਝ ਵੀ ਹੋ ਰਿਹਾ, ਕੀ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਕੀ ਹੋਊਗਾ?
ਦੇਖੋ ਜੀ, ਜਿਹੜੇ ਬੀਜੇਪੀ ਹੈ ਸਾਨੂੰ ਦੱਸਣ ਦੀ ਲੋੜ ਨਹੀਂ, ਹਿੰਦੁਸਤਾਨ ਨੂੰ ਛੱਡੋ, ਤੁਸੀਂ ਪੂਰੇ ਮੁਲਕ ਦੀ ਗੱਲ ਕਰੋ, ਠੀਕ ਹੈ, ਪੂਰੇ ਵਰਲਡ ਦੇ ਵਿੱਚ ਬੀਜੇਪੀ ਨੇ ਇੰਡੀਆ ਜਿਹੜਾ ਨਾਮ ਹੈ ਉਹ ਮਿੱਟੀ 'ਚ ਮਿਲਾਤਾ। ਠੀਕ ਹੈ, ਜਿਹੜਾ ਚੰਡੀਗੜ੍ਹ ਦੇ ਵਿੱਚ ਇਹਨਾਂ ਨੇ ਕੀਤਾ, ਜਿਹੜਾ ਇਹਨਾਂ ਲਾਅ ਐਂਡ ਆਰਡਰ ਦੀ ਧੱਜੀਆਂ ਉਡਾਈਆਂ ਨੇ, ਠੀਕ ਹੈ, ਤੁਸੀਂ ਸੋਚੋ ਕਿ ਲੋਕਾਂ ਦੇ ਵਿੱਚ ਲੋਕ ਚਾਹੁੰਦੇ ਹੀ ਨਹੀਂ ਕਿ ਇਹਨਾਂ ਨੂੰ ਇਹ ਨਜ਼ਦੀਕ ਵੀ ਆਉਣ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਜਾ ਰਹੇ ਨੇ ਉੱਥੇ ਲੋਕ ਇਹਨਾਂ ਨੂੰ ਵਾੜ ਨਹੀਂ ਰਹੇ। ਰਹੀ ਗੱਲ ਕਾਂਗਰਸ ਦੀ, ਠੀਕ ਹੈ, ਤੇ ਆਪਾਂ ਆਪਣੀ ਪਾਰਟੀ ਦੀ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਆਮ ਆਦਮੀ ਪਾਰਟੀ ਦੀ, ਸਾਡੀ ਪਾਰਟੀ ਨੇ ਕੰਮ ਕੀਤੇ ਨੇ, ਅੱਗੇ ਵੀ ਕੰਮ ਕਰਨਗੇ। ਮੈਨੂੰ ਨਹੀਂ ਲੱਗਦਾ ਕਿ ਲੋਕ, ਠੀਕ ਹੈ, ਇਹਨਾਂ ਨੂੰ ਕਿਤੇ ਵੀ ਥੋੜ੍ਹਾ ਬਹੁਤਾ ਪਰਸੈਂਟੇਜ ਵੀ ਇਹਨਾਂ ਨੂੰ ਵੋਟ ਪਾਉਣਗੇ।
ਸਾਰੀ ਜਿਹੜੀ ਵੋਟ ਹੈ ਉਹ ਆਮ ਆਦਮੀ ਪਾਰਟੀ ਨੂੰ ਪਊਗੀ, ਉਹਦੇ ਕੰਮਾਂ ਨੂੰ ਪਊਗੀ, ਕਿਉਂਕਿ ਭਗਵੰਤ ਸਿੰਘ ਮਾਨ ਜੀ ਦਿਨ ਰਾਤ ਮੁੱਖ ਮੰਤਰੀ ਸਾਡੇ ਹੈਗੇ ਨੇ, ਦਿਨ ਰਾਤ ਜਿਹੜੀ ਹੈ ਉਹ ਲੋਕਾਂ ਦੀ ਸੇਵਾ ਦੇ ਵਿੱਚ ਹੈਗੇ ਆ। ਤੁਸੀਂ ਚਾਹੇ ਕਿਸਾਨੀ ਅੰਦੋਲਨ ਲਾ ਲਓ, 2-2 ਵਜੇ ਤੱਕ ਉਹਨਾਂ ਦੀ ਮੀਟਿੰਗਾਂ ਕਰਾਉਣ ਦੇ ਵਿੱਚ, ਠੀਕ ਹੈ, ਉਹਨਾਂ ਦਾ ਬਹੁਤ ਵੱਡਾ ਰੋਲ ਰਿਹਾ, ਠੀਕ ਹੈ। ਇਸ ਵਾਸਤੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਉਹ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਕਿ ਲੋਕਾਂ ਨੇ ਪਰੇਸ਼ਾਨ ਹੋ ਕੇ ਕਾਂਗਰਸ ਔਰ ਅਕਾਲੀਆਂ ਤੋਂ, ਠੀਕ ਹੈ, ਪਰੇਸ਼ਾਨ ਹੋ ਕੇ ਇਹ ਪਾਰਟੀ ਨੂੰ ਮੌਕਾ ਦਿੱਤਾ ਸੀਗਾ ਤੇ ਆਪਣੇ ਪੂਰੇ ਕੰਮਾਂ ਤੇ ਜਿਹੜੀ ਆਮ ਆਦਮੀ ਪਾਰਟੀ ਉਹ ਪੂਰੀ ਖਰੇ ਉਤਰ ਰਹੀ ਹੈ।
ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ।